ਫਿਲੌਰ 'ਚ ਲੁੱਟ ਦੀ ਵਾਰਦਾਤ, ਚਿੱਟੀ ਸਵਿਫਟ ਵਿੱਚ ਆਈਆਂ ਔਰਤਾਂ ਨੇ ਸੈਰ ਕਰਦੀ ਔਰਤ ਦੀਆਂ ਲਾਹ ਲਈਆਂ ਸੋਨੇ ਦੀਆਂ ਬਾਲੀਆਂ। ਫਿਲੌਰ ਤੋਂ ਇੱਕ ਚੌਂਕਾਉਣ ਵਾਲੀ ਲੁੱਟ ਖੋਹ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਸੈਰ ਕਰਦੀ ਇੱਕ ਔਰਤ ਨੂੰ ਨਿਸ਼ਾਨਾ ਬਣਾਇਆ ਗਿਆ। ਇਹ ਵਾਰਦਾਤ ਦਿਨ ਦਿਹਾੜੇ ਫਿਲੌਰ ਸ਼ਹਿਰ ਦੇ ਮਹੱਲਾ ਰਵਿਦਾਸਪੁਰਾ ਦੇ ਰਿਹਾਇਸ਼ੀ ਇਲਾਕੇ ਵਿੱਚ ਹੋਈ, ਜਦੋਂ ਚਿੱਟੀ ਸਵਿਫਟ ਕਾਰ 'ਚ ਸਵਾਰ ਤਿੰਨ ਔਰਤਾਂ ਨੇ ਇੱਕ ਬਜ਼ੁਰਗ ਔਰਤ ਦੇ ਕੋਲ ਆ ਕੇ ਆਪਣੇ ਢੰਗ ਨਾਲ ਗੱਲਾਂ ਕਰਦਿਆਂ ਉਸ ਨੂੰ ਉਲਝਾ ਦਿੱਤਾ। ਉਹਨਾਂ ਵਿੱਚੋਂ ਇੱਕ ਔਰਤ ਨੇ ਚਾਲਾਕੀ ਨਾਲ ਬਜ਼ੁਰਗ ਔਰਤ ਦੀਆਂ ਸੋਨਿਆਂ ਦੀਆਂ ਬਾਲੀਆਂ ਲਾਹ ਲਈਆਂ ਤੇ ਉਹਨਾਂ ਨੇ ਮੌਕੇ ਤੋਂ ਫਰਾਰ ਹੋਣ ਵਿੱਚ ਕੋਈ ਦੇਰੀ ਨਾ ਲਾਈ। ਸਾਰੀ ਵਾਰਦਾਤ ਇਤਨੀ ਫੁਰਤੀ ਨਾਲ ਹੋਈ ਕਿ ਬਜ਼ੁਰਗ ਔਰਤ ਨੂੰ ਪਹਿਲਾਂ ਤਾਂ ਇਹ ਅਹਿਸਾਸ ਹੀ ਨਹੀਂ ਹੋਇਆ ਕਿ ਉਹ ਚੋਰੀ ਦਾ ਸ਼ਿਕਾਰ ਹੋ ਚੁੱਕੀ ਹੈ। ਆਲੇ ਦੁਆਲੇ ਦੇ ਸੀਸੀਟੀਵੀ ਕੈਮਰਿਆਂ ਵਿੱਚ ਆਈ ਉਹਨਾਂ ਦੀ ਗੱਡੀ। ਸਥਾਨਕ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ ਤੇ ਉੱਥੇ ਹੀ ਫਿਲੌਰ ਵਿੱਚ ਵੱਧ ਰਹੀਆਂ ਚੋਰੀਆਂ ਚਿੰਤਾ ਦਾ ਵਿਸ਼ਾ ਬਣ ਰਹੀ ਹੈ। ਤੇ ਉੱਥੇ ਹੀ ਮਹੱਲਾ ਵਾਸੀਆਂ ਨੇ ਚਿੰਤਾ ਜ਼ਾਹਰ ਕਰਦਿਆਂ ਪੁਲਿਸ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਫਿਲੌਰ ਤੋਂ ਪੱਤਰਕਾਰ ਜਗਜੀਤ ਸਿੰਘ ਭੱਟੀ ਨਾਲ ਸੁਰਿੰਦਰ ਕੁਮਾਰ ਸੋਨੂ ਦੀ ਵਿਸ਼ੇਸ਼ ਰਿਪੋਰਟ।
ਕਿੰਨੀਆਂ ਜਨਾਨੀਆਂ ਸੀ ਉਹ ਚ?
ਬਾਟੇ ਤੇ ਸਾਨੂੰ ਨਹੀਂ ਲਾਤਾ।
ਜਨਾਨੀਆਂ ਕਿੰਨੀਆਂ ਸੀ ਵਿੱਚ ਗੱਡੀ ਦੇ?
ਹੈ ਉਹ ਚਿੱਟੇ ਕੱਪੜੇ ਕੋਈ ਸੀਗਾ।
ਕਿੰਨੀਆਂ ਜਨਾਨੀਆਂ ਸੀ?
ਦੋ ਜਨਾਨੀਆਂ ਸੀ।
ਅੱਛਾ।
ਦੋ।
ਓਕੇ, ਠੀਕ ਆ। ਉਹ ਕਿੱਥੇ ਲਾਇਆ ਤੁਹਾਨੂੰ ਜਾ ਕੇ ਨਹੀਂ ਫੇ?
ਉਹ ਜਿਹੜੇ ਹਨਾ ਮੋਰੇ ਹਰੇ ਜਿਹੇ ਕਦੇ ਮਕਾਨ ਬਣਦਾ ਹੈ।
ਹਾਂ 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 ਓਕੇ।
ਉੱਥੇ ਲਾਇਆ ਸਾਨੂੰ ਨੀ। ਕਹਿੰਦੇ ਬੀਬੀ ਮੋਰੇ ਨਾਕਾ, ਮੈਂ ਕਿਹਾ ਵੀ ਬਿਠਾ ਲਿਆ ਕਰ ਸੀ ਜਾਂ ਸਾਨੂੰ ਤੁਸੀਂ ਨਹੀਂ ਸੀ ਜਾਣਾ।
ਠੀਕ ਆ। ਮੈਂ ਕਿਹਾ ਗੱਡੀ ਇੱਧਰੋਂ ਗਈ ਆ ਨਾ ਉਹ।
ਦੇਖਿਆ ਬੀਬੀ ਕੋ ਹੈ ਨਹੀਂ ਕੁਛ ਵੀ।
ਦੋ ਜਨਾਨੀਆਂ ਸੀ, ਇੱਕ ਚਿੱਟਾ ਕੱਪੜਾ ਲਿਆ ਸੀ ਉੱਪਰ, ਮੁੰਡੇ ਨੇ ਚਿੱਟੇ ਕੱਪੜੇ ਪਰ ਟੋਪੀ ਲਈ ਸੀ ਉੱਪਰ ਉਹਦੇ।
ਠੀਕ ਆ।
ਹਾਂ, ਲੈ ਦੇਖ ਲੈ ਉਹੀ ਗੱਡੀ।
ਓਕੇ, ਠੀਕ ਆ।
ਲੈ ਤੈਨੂੰ ਤਾਂ ਲਾ ਕੇ ਆ ਗਿਆ ਇੱਧਰ ਨੂੰ।
ਬੀਬੀ, ਕੀ ਨਾਮ ਹੈ ਤੁਹਾਡਾ?
ਨਿਰਮਲ ਕੌਰ।
ਵੀ ਪਤਾ ਲੱਗਾ ਸਵੇਰੇ ਤੁਹਾਡੀਆਂ ਕੋਈ ਬਾਲੀਆਂ ਲਾ ਕੇ ਲੈ ਗਿਆ?
ਹਾਂਜੀ।
ਕਿੱਦਾਂ?
ਮੈਨੂੰ ਜੀ ਉਹਨੇ ਗੱਡੀ ਮੇਰੇ ਬਰੋਬਰ ਰੋਕ ਲਈ, ਮੈਂ ਇਸ ਜਗ੍ਹਾ ਤੋਂ ਮੱਥਾ ਟੇਕ ਕੇ।
ਅੱਛਾ।
ਤਾਂ ਉਹਨੇ ਗੱਡੀ ਰੋਕ ਲਈ, ਉਹ ਕਹਿੰਦੀਆਂ ਭੈਣ ਤੂੰ ਤਾਂ ਭੈਣ ਸਾਡੀ ਸਿਆਰ ਕਰਦੀ ਫਿਰਦੀ ਆ।
ਲੇਡੀ ਸੀਗੀ ਵਿੱਚ?
ਦੋ ਲੇਡੀਆਂ ਸੀ।
ਅੱਛਾ, ਦੋ ਲੇਡੀਆਂ।
ਇਹ ਇੱਕ ਸੀ ਡਰਾਈਵਰ ਹੈਗਾ।
ਅੱਛਾ।
ਤੇ ਉਹਨੇ ਮੈਨੂੰ ਜੱਫੀ ਪਾ ਲਈ ਇੱਕ ਨਾ, ਤਾਂ ਦੀਨ ਵੀ ਉੱਠ ਕੇ ਜੱਫੀ ਪਾ ਲਈ।
ਅੱਛਾ, ਗੱਡੀ ਉੱਤਰ ਗਿਆ ਨਾ?
ਹਾਂ।
ਅੱਛਾ।
ਬੈਠੀਆਂ ਨਹੀਂ, ਬੈਠੇ ਬੈਠੀਆਂ ਨਹੀਂ ਉਹ। ਮੈਂ ਮੈਨੂੰ ਉਹਨੇ ਆਪ ਗੱਡੀ ਰੋਕ ਲਈ ਜਿਹੜੇ ਮੇਰੇ ਬਰੋਬਰ ਆਣ ਕੇ।
ਤੁਹਾਨੂੰ ਹਾਕ ਮਾਰੀ ਸੀ ਉਹਨੇ? ਅੱਛਾ।
ਤਾਂ ਕਹਿੰਦੀ ਤੂੰ ਤਾਂ ਨਹੀਂ ਸਾਨੂੰ ਪਛਾਣਿਆ, ਅਸੀਂ ਤੈਨੂੰ ਪਛਾਣ ਲਿਆ।
ਅੱਛਾ।
ਤਾਂ ਮੈਨੂੰ ਜੱਫੀ ਪਾ ਲਈ ਉਹਨੇ ਇੱਕ ਨਾ, ਤਾਂ ਦੂਈ ਨੇ ਵੀ ਉੱਠ ਕੇ ਜੱਫੀ ਪਾ ਲਈ।
ਅੱਛਾ।
ਜਦੋਂ ਉਹ ਦੂਈ ਨੇ ਲਾ ਲਈ ਇੱਕ ਪਹਿਲਾਂ, ਤੇ ਉਹ ਦੂਈ ਨੇ ਵੀ ਉੱਠ ਕੇ ਲਾ ਲਈ, ਮੈਨੂੰ ਕੋਈ ਪਤਾ ਨਹੀਂ ਲੱਗਾ।
ਅੱਛਾ, ਤੁਹਾਨੂੰ ਪਤਾ ਨਹੀਂ ਲੱਗਾ?
ਨਹੀਂ, ਮੈਨੂੰ ਨਹੀਂ ਜਾ, ਮੈਂ ਇੰਨੀ ਕੁ ਬਾਤ ਆਈ ਆ ਤੇ ਮੇਰੇ ਅਚਾਨਕ ਹੀ ਆ ਗਿਆ।
ਅੱਛਾ।
ਇਹਦਾ ਭਰਾ ਵੀ ਬੈਠਾ ਸਾਹਮਣੇ।
ਅੱਛਾ।
ਜੇ ਕੁਛ ਕਹਿੰਦੀ ਆ ਤਾਂ ਮੈਂ ਰੌਲੀ ਨਾ ਪਾਉਂਦੀ।
ਹੂੰ ਹੂੰ ਹੂੰ।
ਕੁਛ ਨਹੀਂ ਮੈਨੂੰ ਕਿਹਾ ਉਹਨੇ।
ਅੱਛਾ।
ਤਾਂ ਮੈਂ ਜਦ ਨਾ ਏਦਾਂ ਕੰਨਾਂ ਨੂੰ ਹੱਥ ਗਿਆ ਮੇਰੇ, ਜਰਾਬ ਲਈ ਤੇ ਮੇਰੇ ਕੰਨਾਂ 'ਚ ਕੁਛ ਨਾ। ਮੈਂ ਕਿਹਾ ਹਾਏ ਓਏ, ਮੈਂ ਰਹੀ ਪਾਉਣ ਵਾਸਤੇ। ਹਾਏ, ਮੈਂ ਕਿਹਾ ਮੇਰੀਆਂ ਤਾਂ ਬਾਲੀਆਂ ਲਾਹ ਕੇ ਲੈ ਗਏ।
ਅੱਛਾ।
ਇਹ ਫਿਰ ਮੁੰਡਾ ਉੱਠ ਕੇ ਤੇ ਭਰਾ ਆ ਗਿਆ ਤੇ ਮੈਂ ਬੀਬੀ ਕੀ ਹੋਇਆ?
ਜੀ। ਹਾਂ।
ਮੈਂ ਕਿਹਾ ਬਾਲੀਆਂ ਲੈ ਆ। ਕਹਿੰਦੇ ਜਿਹੜੀ ਗੱਡੀ ਖੜੀ ਸੀ? ਮੈਂ ਕਿਹਾ ਆਹੋ।
ਅੱਛਾ।
ਦੋ ਮੈਂ ਕਿਹਾ ਜਨਾਨੀਆਂ ਸੀਗੀਆਂ, ਇੱਕ ਬੰਦਾ ਸੀ।
ਗੱਡੀ ਆਈ ਕਿੱਧਰ ਸਾਈਡ ਤੋਂ ਸੀ?
ਇਹ ਇੱਧਰ ਆਈ ਆ ਆਪਣੇ ਨੂਰ ਮਹਿਲ।
ਨੂਰ ਮਹਿਲ ਸਾਈਡ ਤੋਂ ਨਾ?
ਹਾਂਜੀ।
ਓਕੇ। ਚਿੱਟੇ ਰੰਗ ਦੀ ਗੱਡੀ ਸੀ?
ਚਿੱਟੇ ਰੰਗ ਦੀ ਗੱਡੀ।
ਓਕੇ। ਤੁਸੀਂ ਸੈਰ ਕਰ ਮੱਥਾ ਟੇਕਣ ਗਏ ਇਹ ਜਗ੍ਹਾ ਤੇ ਤੁਸੀਂ?
ਸੈਰ ਹੀ ਕਰਕੇ ਆਈ ਆ।
ਅੱਛਾ, ਸੈਰ ਹੀ ਕਰਕੇ ਆਏ ਆ।
ਹਾਂ, ਇਹ ਆਪਣੇ ਹੀ ਹੁੰਦੇ ਕਮਰੇ ਦੀ ਜਗ੍ਹਾ ਦਰ ਦੇ ਮੋਹਰੇ ਆਈ ਆ।
ਓਕੇ। ਕਿੰਨੀਆਂ ਕੁ ਭਾਰੀਆਂ ਵਾਲੀਆਂ ਸੀਗੀਆਂ ਤੁਹਾਡੀਆਂ?
ਹਾਂ ਹਾਂ, ਦੋ ਦੋ ਤੋਲੇ ਦੀਆਂ ਸੀਗੀਆਂ।
ਤੋਲੇ ਦੀਆਂ ਹੈਗੀਆਂ ਸੀ? ਅੱਛਾ, ਤੋਲੇ ਦੀਆਂ।
ਹਾਂ।
ਯਾਨੀ ਕਿ ਤੁਹਾਡਾ 80-90 ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ ਨਾ?
ਹਾਂ, ਹੋ ਗਿਆ ਜੀ, ਹੋ ਗਿਆ। ਮੈਂ ਤਾਂ ਜਾਣ ਕਿੰਨਾ ਮਹਿੰਗਾ ਜਾਂਦਾ। ਮੈਂ ਦੋ ਜਣਾਂ ਦੀ ਸਾਰੀਆਂ ਮੈਂ ਲਾਉਣੀ ਹੈ ਨਾ। ਮੈਂ ਕਹਣਾ ਹੋ, ਮੈਂ ਕਹਣਾ ਲੋਕੀ ਹੁਣ ਇਹ ਕੀ ਪਤਾ ਟਾਈਮ ਦਾ।